ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਏ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ, ਤੇ ਬਿਲਕੁਲ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਅੱਜ ਪੰਜ ਦਸੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ। ਤਿੰਨ ਪਸ਼ੂ ਦਿਖਾਉਣੇ ਆ ਦੋਸਤੋ। ਇੱਕ ਬੂਰੀ ਜਿਹੜੀ ਆ ਬਿਲਕੁਲ ਗੱਭਣ ਤਿਆਰੀ ਤੇ ਆ, ਦਿਖਾ ਦਾਂਗੇ। ਇੱਕ ਇਹ ਕਾਲੀ ਮੋਹਰੀ ਦੀ ਜਿਹੜੀ ਦੋਸਤੋ ਇਹ ਝੋਟੀ ਤੁਸੀਂ ਦੇਖ ਰਹੇ ਜੇ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਇੱਕ ਔਂਸਰ ਝੋਟੀ ਆ ਜਿਹੜੀ ਦੋਸਤੋ ਤੁਹਾਨੂੰ ਦਿਖਾਉਣੀ ਆ, ਨੀਲੀ ਦੀ ਔਂਸਰ ਝੋਟੀ, ਇਹ ਦਿਖਾ ਦਾਂਗੇ। ਏਜ, ਰੇਟ, ਭਾਅ ਪੜਤਾ ਆਪਾਂ ਵੀਰ ਹਰਵੇਲ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਝੋਟੀ ਬਹੁਤ ਸ਼ੌਕੀਨ ਆ ਦੋਸਤੋ, ਜਿਹੜੇ ਵੀਰ ਨੇ ਬਿਲਕੁਲ ਅੱਗੇ niliravi ਦੀ, ਚਾਹੇ ਤੁਸੀਂ ਨੀਲੀ ਦੀ ਝੋਟੀ ਲੱਭ ਰਹੇ ਹੋ ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਬਾਕੀ ਏ ਆਈ ਹੋਈ ਆ ਜਾਂ ਨਹੀਂ ਹੋਈ, ਉਹ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਤੋਂ ਲੈ ਲਾਂਗੇ ਇਨਫੋਰਮੇਸ਼ਨ। ਸੋ ਦੋਸਤੋ ਆਓ ਕਰਦੇ ਹਾਂ ਗੱਲਬਾਤ ਸਾਂਝੀ ਡਿਟੇਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਹਰਵੇਲ ਬਾਈ।
ਵਧੀਆ, ਕਿਰਪਾ ਵਾਹਿਗੁਰੂ ਜੀ।
ਠੀਕ ਆ ਹਰਵੇਲ ਵੀਰੇ, ਅੱਜ ਪਸ਼ੂ ਜਿੱਦਾਂ ਕਿ ਆਪਾਂ ਦੱਸਦੇ ਬਿਲਕੁਲ ਤਿੰਨ ਨਗ ਨੇ ਆਪਣੇ ਕੋਲ।
ਸੰਧੂ ਸਾਹਿਬ, ਆਪਣੇ ਕੋਲੇ ਮੋਹਰਾ ਦੀ ਝੋਟੀ ਆ, ਬਹੁਤ ਸੋਹਣੀ ਆ, ਦੂਜੇ ਸੂਏ ਸੂਈ ਆ।
ਹਾਂਜੀ ਜੀ।
ਸੂਈ ਨੂੰ ਅੱਜ ਪੰਜ ਕੁ ਦਿਨ ਦਾ ਸਮਾਂ ਹੋ ਗਿਆ। ਇੱਕ ਪੂਰੀ ਗੱਭਣ ਆ ਨੀਲੀ ਦੇ ਵਿੱਚ, ਇੱਕ ਨੀਲੀ ਦੇ ਵਿੱਚ ਔਂਸਰ ਝੋਟੀ ਆ, ਇਹ ਆਈ ਉਹਦੀ ਵੀ ਹੋਈ ਆ ਕੋਈ ਪੈਂਤੀ ਚਾਲੀ ਦਿਨ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਤਿੰਨ ਹੀ ਪਸ਼ੂ ਆ, ਤਿੰਨਾਂ ਪਸ਼ੂਆਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਐਨੀਮਲ ਚੰਗੇ ਹੁੰਦੇ ਆ ਹਰ ਵਾਰ। ਬਾਕੀ ਨਰਕ ਫਰਕ ਤਸੱਲੀ ਤੁਸੀਂ ਕਰਨੀ ਆ, ਆਨਲਾਈਨ ਕਿਸੇ ਵੀਰ ਨੇ ਕਰਨੀ ਆ ਜਾਂ ਘਰੇ ਆਣ ਕੇ ਕਰਨੀ ਆ, ਉਹ ਤੁਸੀਂ ਆਪਦਾ ਕ੍ਰਾਈਟੇਰੀਆ ਪੂਰਾ ਕਰ ਲਿਓ। ਠੀਕ ਆ, ਆਓ ਕਰਦੇ ਆ ਸਟਾਰਟ। ਹਰਵੇਲ ਵੀਰੇ, ਬਿਲਕੁਲ ਜਿਹੜੀ ਪਹਿਲੇ ਨੰਬਰ ਤੇ ਇਹ ਝੋਟੀ ਖੜੀ ਆ, ਕੀ ਡਿਟੇਲ ਹੈ ਇਸ ਮੱਝ ਦੀ?
ਸੰਧੂ ਸਾਹਿਬ, ਦੂਜੇ ਸੂਏ ਝੋਟੀ ਸੂਈ ਆ।
ਅੱਛਾ ਜੀ।
ਸੂਈ ਨੂੰ ਸਮਾਂ ਕਰੀਬ ਅੱਜ ਪੰਜਵਾਂ ਦਿਨ ਆ, ਬੌਲੇ ਦੇ ਵਿੱਚ ਹੀ ਚੱਲਣ ਦੀ ਆ, ਨਾੜੂ ਬੱਚੇ ਦੇ ਨਾਲ ਆ।
ਹਾਂਜੀ, ਲਓ ਜੀ।
ਠੀਕ ਹੈ, ਲਮਸਮ ਜਿਹੜੀ ਆ ਕੋਈ ਨੌ ਦੇ ਲਗਭਗ ਹੀ ਚੱਲਣ ਦੀ ਹੋਊਗੀ, ਤੇ ਆਪਾਂ ਉਮੀਦ ਕਰਦੇ ਆ ਕਿ ਬਾਰਾਂ ਦੀ ਜਿਹੜੀ ਚੁਆਈ ਇਹਨੂੰ ਕਰਾਉਣੀ ਚਾਹੀਦੀ ਆ।
ਅੱਛਾ, ਤੇ ਦਿਨ ਇਹਨੂੰ ਕਿੰਨੇ ਕੁ ਦੱਸੇ?
ਆ ਪੰਜਵਾਂ ਦਿਨ ਅੱਜ ਸੂਈ ਨੂੰ ਹੋਇਆ, ਮਗਰ ਕੱਟਾ, ਬੌਲਾ ਹੀ ਆ, ਮਤਲਬ ਹਜੇ ਬੌਲਾ ਬਣਦਾ ਵਾ,
ਮਗਰ ਕੱਟਾ। ਠੀਕ ਆ ਜੀ। ਸੋ ਦੋਸਤੋ ਪੰਜਵਾਂ ਦਿਨ ਆ, ਹਜੇ ਬੌਲਾ ਬਣਦਾ। ਠੀਕ ਆ। ਸੋ ਬਾਕੀ ਤੁਹਾਨੂੰ ਥਣ ਥੂਣ ਦੀ ਕੁਆਲਿਟੀ ਇੱਕ ਵਾਰੀ ਜ਼ਰੂਰ ਦਿਖਾਵਾਂਗੇ ਨੇੜੇ ਤੋਂ।
ਬਹੁਤ ਸੋਹਣੀ ਆ,
ਬਹੁਤ ਸੋਹਣਾ ਚੱਡਾ ਦੋਸਤੋ, ਬਿਲਕੁਲ ਚੌਰਸ ਲੇਵਾ, ਥਣ ਥੂਣ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ। ਸੋ ਤਸੱਲੀ ਨਾਲ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ। ਤੇ ਆਹ ਦੇਖਿਓ ਜੀ।
ਇਹ ਚੰਗੀ ਜਵਾਨ ਤੇ ਪੱਧਰ ਆ, ਪਿੱਠ ਪੂੜਾ ਚੰਗਾ ਝੋਟੀ ਦਾ ਲੱਗਾ।
ਹਾਂਜੀ,
ਅਜੇ ਸੰਧੂ ਸਾਹਿਬ ਝੋਟੀ ਹੋਰ ਭਰੂਗੀ।
ਠੀਕ ਹੈ ਜੀ।
ਹਾਂਜੀ, ਬਾਕੀ ਬਿਲਕੁਲ ਟਾਈਟ ਲੇਵੇ ਦੀ ਆ, ਮੁੱਠੀ ਵਾਲਾ ਥਣ ਲੱਗਾ ਜੀ।
ਆਹ ਲਓ ਜੀ, ਬਿਲਕੁਲ ਜੀ।
ਸੋ ਹਵਾਨਾ ਲੇਵਾ ਦੋਸਤੋ ਜਿੱਥੋਂ ਤੱਕ ਮੈਂ ਖੁਦ ਦੇਖ ਰਿਹਾ ਬਿਲਕੁਲ ਪੱਧਰ ਲੇਵਾ, ਵਿਖਾਲਾ ਇੱਕੋ ਜਿਹਾ, ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਇੱਕ ਸਾਰ ਲੇਵਾ, ਠੀਕ ਆ। ਤੇ ਥਣ ਥੁਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ।
ਬਹੁਤ ਚੰਗੀ ਸੰਧੂ ਸਾਹਿਬ।
ਤੇ ਦੁੱਧ ਵੀ ਵੀਰ ਹੁਣ ਬੌਲੇ ਦੇ ਵਿੱਚ ਦੱਸਣ ਡਿਆ, ਠੀਕ ਆ ਜੀ। ਕੋਈ ਪੰਜਵੇਂ ਦਿਨ ਦੇ ਦੌਰਾਨ ਘੱਟੋ ਘੱਟ ਨੌ ਕੁ ਲੀਟਰ ਜਿਹੜਾ ਨੌ ਦਸ ਹੀ ਹੋਊਗਾ ਨਾ ਜੀ।
ਆ ਸੰਧੂ ਸਾਹਿਬ ਨੌ ਦੇ ਲਗਭਗ ਜਿਹੜਾ ਚੱਲ ਰਿਹਾ ਵਾ, ਉਹ ਤੋਂ ਵੱਧ ਸਕਦਾ ਕਿਤੇ ਜਾਂ ਘੱਟ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਪਸੰਦ ਆਊਗੀ ਦੋਸਤੋ ਝੋਟੀ ਜਿੰਨੀ ਵੀ ਆ, ਸਾਰੀ ਖੂਬਸੂਰਤ ਆ, ਬਿਲਕੁਲ ਕੁੰਡੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ ਦੇਖੋ।
ਬਾਕੀ ਸੰਧੂ ਸਾਹਿਬ ਹਰਿਆਣੇ ਦੀ ਝੋਟੀ ਸੀ ਜਿਹਦੇ ਮਗਰੇ ਕੱਟੀ ਆਈ ਸੀ, ਜਿਹੜੀ ਇਹ ਪਲੀ ਅੱਗੇ ਵੱਡੀ ਹੋਈ ਹੈ, ਜਿੰਨਾਂ ਤੋਂ ਆਪਾਂ ਪਰਚੇਜ ਕੀਤੀ ਹੈ, ਖਰੀਦੀ ਹੈ।
ਠੀਕ ਆ ਜੀ, ਠੀਕ ਹੈ ਜੀ, ਠੀਕ ਆ।
ਉਹਨਾਂ ਦੇ ਮੁਤਾਬਕ ਇਹਦੀ ਜਿਹੜੀ ਮਦਰ ਸੀਗੀ ਹਰਿਆਣੇ ਤੋਂ ਉਹਨਾਂ ਨੇ ਪਰਚੇਜ ਕੀਤੀ ਸੀ, ਤਾਂ ਪਿੱਛੇ ਬੱਚਾ ਆਇਆ ਸੀਗਾ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ,
ਤੇ ਹਰਵੇਲ ਬਾਈ ਚਵਾਈ ਪੋਲੀ ਆ,
ਬਹੁਤ ਸੰਧੂ ਸਾਹਿਬ ਆਪਾਂ ਚੈੱਕ ਕਰਾਵਾਂਗੇ ਚਵਾਈ ਇਹਦੀ।
ਤੇ ਕਿੰਨਾ ਮੁੱਲ ਕਰਦੇ ਆਂ ਦਾ?
ਆ ਮੁੱਲ ਸੰਧੂ ਸਾਹਿਬ ਇਹਦਾ ਸਾਢੇ ਪਝੱਤਰ ਹਜ਼ਾਰ, ਉਹਦੇ ਚੋਂ ਸਿਰਫ ਛੋੜ ਛੱਪਾ ਹੋਊਗਾ।
ਹਾਂਜੀ, ਸਾਢੇ ਪਝੱਤਰ ਚੋਂ।
ਹਾਂਜੀ, ਛੋੜ ਕਰਾਂਗੇ, ਮਾਨਤਾਨ ਜ਼ਰੂਰ ਕਰਾਂਗੇ ਆਪਾਂ।
ਠੀਕ ਹੈ ਜੀ। ਲਓ ਜੀ, ਸਾਢੇ ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਜਿੰਨਾ ਵੀ ਆ ਦੋਸਤੋ ਖੁੱਲ੍ਹਾ ਹੋ ਜਾਂਦਾ ਤੁਹਾਡਾ, ਜਿੰਨੀ ਵੀ ਗੁੰਜਾਇਸ਼ ਹੁੰਦੀ ਹੈ ਵਿੱਚੋਂ, ਠੀਕ ਆ। ਅਗਲੀ ਬੂਰੀ ਆ ਗਈ ਮੈਂ।
ਇਹ ਸੰਧੂ ਸਾਹਿਬ ਬੂਰੀ ਹੈ, ਨੀਲੀ ਬੂਰੀ ਹੈ ਇਹ, ਬਿਲਕੁਲ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ।
ਅੱਛਾ ਜੀ, ਨੀਲੀ ਬੂਰੀ, ਚਾਰੇ ਪੈਰ ਧੋਤੇ ਹਨਾ।
ਆ ਚਾਰੇ ਪੈਰ ਧੋਤੇ ਆ, ਡਿੰਗਾ ਕੱਟ ਆ ਤੇ ਸੂਹ ਤੇ ਨਿਸ਼ਾਨ ਆ, ਹਵਾਨੇ ਤੇ ਵੀ ਆ।
ਲਓ ਜੀ, ਠੀਕ ਹੈ ਜੀ, ਅੱਗੇ ਨੂੰ ਤੋਰ ਦਿਓ। ਤੇ ਬਿਲਕੁਲ ਜਿਹੜੀ ਦੋਸਤੋ ਚਾਰੇ ਪੈਰ ਜਿਹੜੇ ਧੋਤੇ ਆ, ਸਾਰ ਤੇ ਸੂਹ ਤੇ ਨਿਸ਼ਾਨ ਪ੍ਰੋਪਰ ਤੁਹਾਨੂੰ ਵੇਖਣ ਦੇ ਵਿੱਚ ਮਿਲੂਗਾ। ਤੇ ਹੈ ਗੱਭਣ ਆ, ਠੀਕ ਹੈ, ਗੱਭਣ ਆ, ਤਿਆਰੀ ਤੇ ਆ।
ਬਿਲਕੁਲ ਤਿਆਰੀ ਤੇ ਆ ਸੰਧੂ ਸਾਹਿਬ।
ਥਣ ਚੱਡਾ ਬਹੁਤ ਜ਼ਿਆਦਾ ਸੋਹਣਾ ਵਿਖਾਲਾ, ਤੁਸੀਂ ਆਪ ਹੀ ਦੇਖ ਕੇ ਜੱਜਮੈਂਟ ਕਰ ਲਓ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਦੁੱਧ ਦਾ ਚੰਗਾ ਇਹਦਾ, ਯਾਨੀ ਕਿ ਜਿਹੜਾ ਹੈਗਾ ਸੀਗਾ ਤੇਰਾਂ ਚੌਦਾਂ ਲੀਟਰ ਦੀ ਚਵਾਈ ਕਰਾਉਂਦੀ ਸੀ, ਚਲੋ ਬਾਰਾਂ ਵੀ ਦੇ ਦੇ ਤਾਂ ਬਹੁਤ ਵਧੀਆ ਗੱਲ ਆ।
ਆਹ ਦੇਖੋ, ਹਾਂਜੀ, ਲਓ ਜੀ, ਲਓ ਜੀ, ਠੀਕ ਆ,
ਬਹੁਤ ਚੰਗੀ ਤਿੱਪਣ ਸੰਧੂ ਸਾਹਿਬ, ਬਹੁਤ ਚੰਗੀ, ਟਿੱਪ ਕੇ ਵੀ ਆਪਾਂ ਦਿਖਾਵਾਂਗੇ।
ਠੀਕ ਆ। ਸੋ ਕਾਫੀ ਸੋਹਣੀ ਆ ਦੋਸਤੋ, ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਬੂਰੀ ਆ, ਠੀਕ ਆ ਜੀ।
ਇਹ ਨੀਲੀ ਦੇ ਵਿੱਚ ਵੀ ਆਉਂਦੀ ਸੰਧੂ ਸਾਹਿਬ, ਦੋ ਦੋ ਚੀਜ਼ਾਂ ਮਤਲਬ ਕੌਮੀ ਨੇ ਇਹਦੇ ਚ, ਤਿਲ ਵੀ ਨੇ, ਤਿਲ ਤਿਲਾਂ ਵਾਲੀ ਬੂਰੀ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ।
ਤੇ ਬੂਰੀ ਮੱਝ ਆ, ਬਹੁਤ ਵੀਰ ਪਸੰਦ ਕਰਦੇ। ਹਾਂਜੀ, ਆਹ
ਬਾਕੀ ਜ਼ਿਆਦਾ ਪੱਕ ਨੀਲੀ ਦਾ ਇਹਦਾ।
ਠੀਕ ਹੈ ਜੀ,
ਬਿਲਕੁਲ ਆਪ ਪੂਛ ਦੇਖੋ ਸੰਧੂ ਸਾਹਿਬ ਕਿੱਦਾਂ ਬਿਲਕੁਲ
ਐ ਪੂਰਾ ਹੈ ਬਿਲਕੁਲ।
ਬਿਲਕੁਲ ਚਮੜੀ ਪਤਲੀ ਦੀ ਆ।
ਸੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਦੋਸਤੋ ਜਿਹੜੀ
ਬਾਕੀ ਸੰਧੂ ਸਾਹਿਬ ਇਹਦਾ ਸੂਣ ਦਾ ਸਮਾਂ ਜਿਹੜਾ ਹਜੇ ਸੱਤ ਅੱਠ ਦਿਨ ਬਾਕੀ ਆ, ਚੰਗੀ ਬਣੂਗੀ, ਲੈ ਜੂਗੀ ਸੰਧੂ ਸਾਹਿਬ ਹਜੇ।
ਅੱਠ ਸੱਤ ਦਿਨ ਲੈ ਜੂ ਹਜੇ, ਠੀਕ ਆ। ਲਓ ਵੀ ਦੋਸਤੋ, ਮੱਝ ਕਿਸੇ ਪਾਸਿਓਂ ਨਹੀਂ ਖੁੰਝੇਗੀ, ਹੈਵੀ ਬਾਡੀ weight ਆ, ਵਜਨ ਵੱਟੇ ਵਾਲੀ ਆ ਤੇ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ।
ਬਾਕੀ ਸੰਧੂ ਸਾਹਿਬ ਅੱਗੇ ਜਿਵੇਂ ਬੂਰੀ ਦੇ ਬੱਚੇ ਲੈਣੇ ਹੋਣ ਜਾਂ ਨੀਲੀ ਤੇ ਕੰਮ ਕਰਨਾ ਹੋਵੇ ਆਪਾਂ ਇਹਦੇ ਚੋਂ ਲੈ ਸਕਦੇ ਹਾਂ, ਬਾਕੀ ਆਪਣੀ ਸਾਂਭ ਸੰਭਾਲ ਆ।
ਹਾਂਜੀ, ਬਿਲਕੁਲ ਜੀ,
ਤਾਂ ਮੈਂ ਇੱਕ ਵੀਰਾਂ ਨੂੰ ਰਿਕੁਐਸਟ ਕਰਦਾ, ਕਦੀ ਇਹ ਨਾ ਸੋਚਿਆ ਕਰੋ ਤੀਜਾ ਚੌਥਾ ਪੰਜਵਾਂ ਛੇਵਾਂ ਸੂਆ, ਆਪਾਂ ਚੁਆਈ ਧਨੌਲੇ ਵੀ ਦੇਖੀ, ਬਾਈਵੇਂ ਬਾਈਵੇਂ ਸੂਏ ਪਸ਼ੂ ਸੂੰਦੇ ਆ, ਉੱਥੇ ਜਾ ਕੇ ਫਿਰ ਵੀ ਵੀਹ ਵੀਹ ਇੱਕੀ ਇੱਕੀ ਲੀਟਰ ਜਿਹੜੀਆਂ ਮੱਝਾਂ ਚਵਾਉਣ ਦਈਆਂ ਨੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਤਾਂ ਕਦੀ ਪਸ਼ੂ ਨਹੀਂ ਬੁੱਢਾ ਹੁੰਦਾ।
ਬਿਲਕੁਲ ਜੀ।
ਤਾਂ ਚੌਵੀ ਤੋਂ ਲੈ ਕੇ ਛੱਬੀ ਸੂਏ ਤੱਕ ਜਿਹੜਾ ਪਸ਼ੂ ਆ ਸੂੰਦਾ ਵਾ।
ਅੱਗੋਂ ਮਾਲਕ ਬਿਲਕੁਲ ਬਿਲਕੁਲ ਜੀ।
ਕਹਿਣ ਦਾ ਭਾਵ ਤੀਹ ਬੱਤੀ ਸਾਲ ਤੱਕ ਪਸ਼ੂ ਜਿਹੜਾ ਜਿਉਂਦਾ ਰਹਿੰਦਾ ਵਾ ਜੇ ਸਾਂਭ ਸੰਭਾਲ।
ਹੂੰ ਚੰਗੀ ਸਾਂਭ ਸੰਭਾਲ।
ਹਾਂਜੀ।
ਤੇ ਹਰਵੇਲ ਬਾਈ, ਕਿੱਥੋਂ ਤੱਕ ਬੂਰੀ ਦਾ ਮੁੱਲ?
ਸੰਧੂ ਸਾਹਿਬ, ਬੂਰੀ ਦਾ ਮੁੱਲ ਸਾਢੇ ਛਿਆਹਠ ਹਜ਼ਾਰ ਰੁਪਈਆ ਵਾ, ਮਾਨ ਤਾਨ ਜ਼ਰੂਰ ਕਰਾਂਗੇ ਆਪਾਂ, ਪੈਂਹਠ ਦੀ ਦੇ ਦਿਆ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਪੈਂਹਠ ਹਜ਼ਾਰ ਦੀ।
ਹਾਂਜੀ।
ਲਓ ਵੀ ਦੋਸਤੋ, ਬਾਕੀ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ। ਮੱਝ ਕਿਸੇ ਪਾਸੇ ਨਹੀਂ ਖੁੰਝੀ, ਬੂਰੀ ਮੱਝ ਆ, ਪੈਂਹਠ ਹਜ਼ਾਰ ਦੀ, ਠੀਕ ਆ। ਵਜਨ ਲੋਡ ਪੂਰਾ, ਕੋਈ ਆਣ ਕੇ ਵੇਖੂਗਾ ਵੀਰ, ਤਸੱਲੀ ਹੋ ਜੂਗੀ, ਠੀਕ ਆ। ਅਗਲੀ ਜਿਹੜੀ ਝੋਟੀ ਆਪਣੇ ਕੋਲ ਔਸਰ ਝੋਟੀ ਆ ਗਈ ਹੈ ਜੀ।
ਤੇ ਇਹ ਔਸਰ ਹੈ ਸੰਧੂ ਸਾਹਿਬ, ਪੈਂਤੀ ਦਿਨ ਦੀ ਇਹਦੀ ਏ ਆਈ ਹੋਈ ਆ।
ਠੀਕ ਹੈ ਜੀ। ਹਾਂਜੀ,
ਤਾਂ ਚੰਗੇ ਜਿਹੜੇ ਸੀਮਨ ਤੋਂ ਆ ਵੈਸੇ ਗੱਭਣ ਅੱਗੇ ਜਿਹੜੀ ਆ, ਤਾਂ ਅੱਗੇ ਆਪਾਂ ਕਹਿ ਨਹੀਂ ਸਕਦੇ ਕਿ ਇਹ ਗੱਭਣ।
ਠੀਕ ਹੈ ਜੀ, ਠੀਕ ਆ। ਹਰਵੇਲ ਬਾਈ, ਇਹ ਦੁੱਧ ਖੀਰੀ ਦੋਂਦੀ ਹੋਵੇਗੀ ਇਹ?
ਤਾਂ ਸੰਧੂ ਸਾਹਿਬ, ਕੋਈ ਤਿੰਨ ਸਾਲ ਦੀ ਤਾਂ ਹੋਊਗੀ, ਦੰਦ ਤਾਂ ਮੈਂ ਵੀ ਨਹੀਂ ਪੱਟ ਕੇ ਦੇਖੇ ਨੇ।
ਠੀਕ ਹੈ। ਬਾਕੀ ਥਣ ਬਹੁਤ ਲੰਬਾ ਯਾਰ।
ਤਾਂ ਸੰਧੂ ਸਾਹਿਬ, ਝੋਲੀ ਤਾਂ ਬਹੁਤ ਚੰਗੀ, ਝੋਲੀ ਵੱਲੋਂ ਤਾਂ ਕੋਈ ਸ਼ੱਕ ਹੀ ਨਹੀਂ ਇਹਦਾ।
ਹਾਂਜੀ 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 ਹਾਂਜੀ।
ਤੁਸੀਂ ਚੈੱਕ ਕਰਾਓ ਮਾੜਾ ਚੱਲਣੇ ਕਰਕੇ ਤੇ ਝੋਲੀ ਚੈੱਕ ਕਰਾਓ।
ਰੋਕ ਦਿਓ ਬਾਈ ਇੱਥੇ ਦੋ ਮਿੰਟ ਮਾੜਾ ਜਿਹਾ, ਆਹ ਰੋਕ ਦਿਓ ਜੀ। ਆਹ ਦੇਖੋ ਸੋ ਦੋਸਤੋ, ਬਾਕੀ ਉਂਗਲ ਉਂਗਲ ਜਿੱਡਾ ਲੰਬਾ ਥਣ ਆ।
ਬਸ ਸੰਧੂ ਸਾਹਿਬ, ਕਿਸੇ ਨੇ ਨਾ ਸਾਂਭੀ ਨਹੀਂ। ਆਹ ਦੇਖੋ
ਲਓ ਵੀ ਦੋਸਤੋ, ਠੀਕ ਆ। ਸੋ ਝੋਟੀ ਦਾ ਪੂਰਾ ਸਟਰਕਚਰ ਦੋਸਤੋ ਤੁਸੀਂ ਦੇਖੋ, ਠੀਕ ਆ ਜੀ। ਤੇ ਜਿਹੜਾ ਵੀਰ ਕੋਈ ਇਹਨੂੰ ਚੰਗਾ ਕੋਈ ਖਰੀਦਦਾਰ ਮਿਲ ਗਿਆ ਦੋਸਤੋ, ਤੇ ਚੰਗੀ ਸੋਹਣੀ ਸੇਵਾ ਕਰ ਲਈ ਜਿਹੜੇ ਵੀਰ ਨੇ, ਤੇ ਦੋਸਤੋ ਰੰਗ ਭਾਗ ਲਾ ਦੇਣੇ ਆ ਝੋਟੀ ਨੇ। ਬਹੁਤ ਜ਼ਿਆਦਾ ਪਿਆਰੀ ਆ, ਥਣ ਉਂਗਲ ਉਂਗਲ ਜਿੱਡਾ ਲੰਬਾ, ਝੋਲੀ ਝਾਲੀ ਅੱਜ ਤੋਂ ਤੁਸੀਂ ਦੇਖ ਲਓ, ਠੀਕ ਆ ਜੀ। ਤੇ ਨਿਤਰਨ ਦੇ ਬਿਲਕੁਲ ਕਾਬਲ ਆ। ਹਰਵੇਲ ਬਾਈ, ਕੋਈ ਪੰਜਾਂ ਛੇਆਂ ਚੌਂ ਮਹੀਨਿਆਂ ਦੀ ਬਿਲਕੁਲ ਸਾਂਭ ਸੰਭਾਲ ਤੋਂ ਬਾਅਦ ਇਹਨੇ ਏ ਆਈ ਦੇ ਕਾਬਲ ਹੋ ਜਾਣਾ, ਠੀਕ ਆ, ਵਜਨ ਲੋਡ।
ਸੰਧੂ ਸਾਹਿਬ, ਵਜਨ ਵੀ ਇਹਨੇ ਪੂਰਾ ਕਰ ਜਾਣਾ, ਛੇ ਮਹੀਨਿਆਂ 'ਚ ਇਹਦੀ ਦੇਖੀ ਬਦਲ ਜਾਣੀ ਆ, ਕਿਉਂਕਿ ਕੁਆਲਿਟੀ ਆ ਇਹਦੇ 'ਚ।
ਹਾਂਜੀ ਬਿਲਕੁਲ।
ਠੀਕ ਆ। ਸਕਿਨ ਵਾਈ ਵੇਖੀਏ, ਬਹੁਤ ਪਤਲੀ ਚਮੜੀ ਦੀ ਆ, ਸਿੰਗੀ ਬਹੁਤ ਪਤਲੀ ਲੱਗੀ ਇਹਨੂੰ, ਟੇਢਾ ਕੱਟ ਆ, ਬਿਲਕੁਲ ਬਿੱਲੀ ਮਣਕੀ ਇਹਦੀ ਅੱਖ ਆ।
ਹਾਂਜੀ, ਲਓ ਜੀ, ਬਿਲਕੁਲ ਜੀ।
ਤਾਂ ਜੇ ਕੋਈ ਵੀਰ ਇਹਨੂੰ ਸਾਂਭ ਜੂਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ
ਹਾਂਜੀ, ਲਓ ਵੀ ਦੋਸਤੋ, ਅੱਖ ਹੀ ਬਹੁਤ ਜ਼ਿਆਦਾ ਡੇਂਜਰ ਆ, ਠੀਕ ਆ। ਬਿੱਲੀ ਮਣਕੀ ਅੱਖ ਦੋਸਤੋ, ਇੱਕ ਤਾਂ ਹੁੰਦਾ ਮਾੜਾ ਮੋਟਾ ਜਿਹਾ ਜਵਾਬ ਆ ਜਾਣਾ, ਇੱਕ ਹੁੰਦਾ ਬਿਲਕੁਲ ਤੁਸੀਂ ਵੇਖੋ ਰਾਉਂਡ। ਆਹ ਵੇਖੋ ਬਿੱਲੀ ਮਣਕੀ ਅੱਖ ਆ, ਕੋਲੇ ਬਿਲਕੁਲ ਗੁਲਾਬੀ, ਆਹ ਦੇਖੋ ਜੀ, ਠੀਕ ਆ।
ਰਾਉਂਡ ਦੇ ਵਿੱਚ ਆ ਸੰਧੂ ਸਾਹਿਬ, ਬਿਲਕੁਲ ਬਿਲਕੁਲ।
ਤੇ ਵੈਸੇ ਦੋਸਤੋ ਕਈ ਵਾਰ ਚੀਜ਼ ਸ਼ੋਰ ਨਹੀਂ ਹੁੰਦੀ।
ਵੈਸੇ ਸੰਧੂ ਸਾਹਿਬ, ਕੁਦਰਤੀ ਚੀਜ਼ ਹੁੰਦੀ, ਖੱਬੇ ਪਾਸੇ ਕੱਟ ਬਹੁਤ ਘੱਟ ਆਉਂਦਾ।
ਬਿਲਕੁਲ ਜੀ, ਠੀਕ ਆ।
ਜੇ ਸੌ ਪਸ਼ੂ ਆ ਤਾਂ ਉਹਦੇ ਵਿੱਚੋਂ ਦਸਾਂ ਦੇ ਹੋਣਗੇ, ਨੱਬਿਆਂ ਦੇ ਸੱਜੇ ਪਾਸੇ ਹੀ ਹੋਣ।
ਬਹੁਤ ਸੋਹਣੀ ਹੈ ਝੋਟੀ, ਸ਼ਕੀਨੀ ਬਰੀਕੀ ਬਹੁਤ ਜ਼ਿਆਦੀ ਆ। ਤੇ ਥਣ ਥੁਣ ਦੀ ਕੁਆਲਿਟੀ ਦੀ ਗੱਲ ਕਰ ਲਈਏ ਦੋਸਤੋ, ਨਹੀਂ ਤੇ ਕਈ ਵਾਰ ਬਿਲਕੁਲ ਥਣ ਛੋਟੇ ਹੁੰਦੇ ਆ, ਥਣ ਬਹੁਤ ਸਾਹਮਣੇ ਨਿਕਲ ਕੇ ਆਊਗਾ ਜਦੋਂ ਝੋਟੀ ਬਿਲਕੁਲ ਗੱਭਣ ਹੋਈ, ਨਿੱਤਰ ਗਈ ਬਿਲਕੁਲ, ਜਦੋਂ ਸੂਣ ਦਾ ਨੇੜ ਹੋਇਆ ਤੇ ਝੋਟੀ ਦੀ ਜਿਹੜੀ ਦਿੱਖ ਤੁਸੀਂ ਅੰਦਾਜ਼ਾ ਲਾਓਗੇ ਦੋਸਤੋ, ਬਹੁਤ ਕਮਾਲ ਦਾ ਜਿਹੜਾ ਥਣ ਬਣਾ ਕੇ ਸਾਹਮਣੇ ਪੇਸ਼ ਕਰੂਗੀ। ਆ ਵੇਖੋ, ਠੀਕ ਆ।
ਚੰਗੀ ਨਿਕਲੂਗੀ ਸੰਧੂ ਸਾਹਿਬ।
ਤੇ ਜਿੰਨੀ ਵੀ ਤਾਰੀਫ ਕਰ ਲਓ ਦੋਸਤੋ ਨੀਲੀ ਦੇ ਪਸ਼ੂ ਦੀ ਓਨੀ ਥੋੜੀ ਆ। ਤੇ ਹਰਵੇਲ ਵੀਰੇ, ਕੀ ਇਹਦੀ ਡਿਮਾਂਡ ਕਰਦੇ ਆ ਲੈਣ ਦੇਣ?
ਸੰਧੂ ਸਾਹਿਬ, ਡਿਮਾਂਡ ਇਹਦੀ ਆਪਾਂ ਸਾਢੇ ਬੱਤੀ ਹਜ਼ਾਰ ਰੁਪਇਆ ਮੁੱਲ, ਉਹਦੇ ਚੋਂ ਮਾਨਤਾਨ ਜ਼ਰੂਰ ਭਰਾਵਾਂ ਦਾ ਕਰਾਂਗੇ ਘਰੇ ਆਇਆਂ ਦਾ।
ਅੱਛਾ ਜੀ,
ਬਾਕੀ ਸੰਧੂ ਸਾਹਿਬ, ਇਹ ਬਸ ਇੱਕ ਹੀ ਚੀਜ਼ ਸਮਝੋ ਕਿ ਆਪਾਂ ਤਕਰੀਬਨ ਮੇਰੀ ਸੋਚ ਹੁੰਦੀ ਆ ਕਿ ਲਾਗੇ ਬੰਨੇ ਜਿਵੇਂ ਚਲੋ ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਕਈ ਸੱਜਣਾ ਦਾ ਕਿੱਤਾ ਹੁੰਦਾ ਵਾ,
ਹਾਂਜੀ,
ਕੱਟੇ ਲੈ ਕੇ ਵੀ ਹਨਾ, ਜੋ ਵੀ ਹੈ ਆਪਾਂ ਕਹਿ ਸਕਦੇ ਹਾਂ, ਤਾਂ ਮੇਰੀ ਸੋਚ ਹੁੰਦੀ ਕਿ ਉਹਨਾਂ ਭਰਾਵਾਂ ਕੋਲੋਂ ਮੈਂ ਲੈ ਕੇ ਇਹਨਾਂ ਨੂੰ, ਤੇ ਕਈ ਘਰ ਵਾਲੇ ਬਾਹਲੇ ਮੇਰੇ ਸੱਜਣ ਸਾਂਭਦੇ ਨਹੀਂ ਆ ਤਾਂ ਵੇਚ ਦਿੰਦੇ ਆ, ਕਾਹਲੇ ਪੈ ਜਾਂਦੇ ਆ ਹਨਾ, ਤੇ ਤਕਰੀਬਨ ਆਪਣੀ ਕੋਸ਼ਿਸ਼ ਰਹਿੰਦੀ ਵੀ ਇਹਨਾਂ ਦੀ ਜਾਨ ਬਚ ਜਾਵੇ।
ਹੂੰ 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 ਹਾਂ ਬਿਲਕੁਲ ਜੀ ਬਿਲਕੁਲ, ਵੀ ਜਾਨ ਵੀ ਬਚਾਈ ਜਾਵੇ ਇਹੋ ਜਿਹੇ ਪਸ਼ੂ ਦੀ। ਤੇ ਬਿਲਕੁਲ ਹਰਵੇਲ, ਜੇ ਆ ਆਪਾਂ ਸਾਂਭਾਂਗੇ ਤਾਂ ਵੱਡੀਆਂ ਹੋ ਕੇ ਮੱਝਾਂ, ਮਤਲਬ ਕਿ ਉਨੀ ਗਿਣਤੀ ਵਧੂਗੀ ਤਾਂ ਉਹਨਾਂ ਰੇਟ ਵੀ ਵਾਜਬ ਰਹਿਣਗੇ ਪਸ਼ੂਆਂ ਦੇ।
ਇਹ ਸੰਧੂ ਸਾਹਿਬ ਰੇ ਵਾਜਬ ਰਹਿਣਗੇ ਸੰਧੂ ਸਾਹਿਬ, ਇਹ ਇਹੀ ਇਹੋ ਜਿਹੀਆਂ ਹੀ ਕੱਟੀਆਂ ਮੇਲੇ ਜਿੱਤਦੀਆਂ ਨੇ ਤੇ ਆਪਾਂ ਨੂੰ ਬਸ ਸਾਰ ਨਹੀਂ ਹੁੰਦੀ।
ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਕਿਸੇ ਪਾਸਿਓਂ ਨਹੀਂ ਖੁੰਝੀ ਆ ਵੇਖੋ, ਠੀਕ ਆ ਜੀ। ਸੋ ਵੇਖੋ ਕਹਿੰਦੇ ਕਿਸ ਵੀਰ ਦੇ ਹਿੱਸੇ ਆਉਂਦੀ ਆ ਦੋਸਤੋ, ਤੇ ਸਾਢੇ ਬੱਤੀ ਹਜ਼ਾਰ ਮੁੱਲ ਆ, ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਜਿਹੜਾ ਵੀਰ ਸ਼ੌਂਕ ਨਾਲ ਸਾਂਭੂਗਾ ਦੋਸਤੋ, ਬਿਲਕੁਲ ਲੈਣੀਆਂ ਕਰੂਗੀ ਕਰਮਾਂ ਵਾਲੀ। ਬਹੁਤ ਵਧੀਆ ਰਵਾ ਦੋਸਤੋ ਨੀਲੀ ਦਾ, niliravi ਦਾ। ਤੇ ਇਹ ਪਸ਼ੂ ਅੱਜ ਵੀਰ ਹਰਵੇਲ ਸਿੰਘ ਦੇ ਕੋਲੇ ਦੋਸਤੋ ਵਿਕਾਊ ਆ ਤਿੰਨ।
ਬਾਕੀ ਸੰਧੂ ਸਾਹਿਬ ਆਪਾਂ ਇਹਦੀ ਚੁਆਈ ਮਾਈ ਦੀ ਦਿਖਾ ਦਾਂਗੇ।
ਹਾਂਜੀ, ਤੇ ਹਰਵੇਲ ਬਾਈ ਇੱਕ ਨੰਬਰ ਆਪਣੇ ਜ਼ਰੂਰ ਭੈਣ ਭਰਾਵਾਂ ਨਾਲ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ ਜੀ। ਸੋ ਇਹ ਸਨ ਦੋਸਤੋ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।